ਦੀ ਬਹੁਤ ਵੱਡੀ ਖਬਰ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਮਾਮਲੇ ਨਾਲ ਜੁੜੀ ਹੋਈ। ਜੀ ਹਾਂ, ਦੱਸ ਦਈਏ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਮਾਮਲੇ ਦੇ ਵਿੱਚ ਕਈ ਪੁਲਿਸ ਦੇ ਵੱਡੇ ਅਫਸਰ ਰਡਾਰ ਦੇ ਉੱਪਰ ਨੇ। ਹਾਈ ਕੋਰਟ ਸਖਤ ਹੋਇਆ। ਕੱਲ ਸੁਣਵਾਈ ਹੋਈ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਨੂੰ ਲੈ ਕੇ, ਤਾਂ ਉੱਥੇ ਪੰਜਾਬ ਸਰਕਾਰ ਨੇ ਜੋ ਜਵਾਬ ਦਾਖਲ ਕੀਤੇ ਨੇ ਤੇ ਜੋ ਜਵਾਬ ਹਾਈ ਕੋਰਟ ਨੇ ਦਿੱਤੇ ਆ, ਉਸ ਦੇ ਬਾਰੇ ਤੁਹਾਨੂੰ ਦੱਸਾਂਗੇ। ਪੂਰੀ ਹੀਅਰਿੰਗ ਦੇ ਵਿੱਚ ਕੀ ਕੁਝ ਹੋਇਆ, ਸਭ ਕੁਝ ਤੁਹਾਨੂੰ ਇਸ ਖਬਰ ਦੇ ਵਿੱਚ ਸੁਣਨ ਨੂੰ ਮਿਲੂਗਾ। ਤਾਂ ਦੱਸ ਦਈਏ ਕਿ ਪੰਜਾਬ ਸਰਕਾਰ ਨੇ ਦੱਸਿਆ ਕਿ ਅਸੀਂ ਤਤਕਾਲੀ ਅਫਸਰਾਂ ਨੂੰ ਸ਼ੋਅ ਕਾਜ਼ ਨੋਟਿਸ ਜਿਹੜਾ ਭੇਜ ਦਿੱਤਾ ਹੈ, ਯਾਨੀ ਕਿ ਕਾਰਨ ਦੱਸੋ ਨੋਟਿਸ ਭੇਜ ਦਿੱਤਾ ਹੈ। ਪਰ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਤਤਕਾਲੀ ਅਫਸਰ ਕੌਣ ਸੀ? ਤਤਕਾਲੀ ਅਫਸਰ ਕੌਣ ਸੀ? ਜਦੋਂ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੁੰਦੀ ਆ ਤਾਂ ਉਸ ਸਮੇਂ SSP Mohali ਹੁੰਦੇ ਆ ਵਿਵੇਕਸ਼ੀਲ ਸੋਨੀ ਤੇ ਦੂਜੇ ਪਾਸੇ SP investigation ਹੁੰਦੇ ਆ ਅਮਰਦੀਪ ਸਿੰਘ ਬਰਾੜ ਤੇ DSP ਹੁੰਦੇ ਆ ਗੁਰਸ਼ੇਰ ਸਿੰਘ ਸੰਧੂ ਤੇ ਦੂਜੇ ਪਾਸੇ ਇੰਚਾਰਜ CIA staff ਦੇ ਇੰਚਾਰਜ ਹੁੰਦੇ ਨੇ ਸ਼ਿਵ ਕੁਮਾਰ। ਤਾਂ ਦੱਸ ਦਈਏ ਕਿ ਇਹਨਾਂ ਚਾਰਾਂ ਨੂੰ ਲੈ ਕੇ ਨੋਟਿਸ ਜਾਰੀ ਕਰ ਦਿੱਤਾ ਗਿਆ। ਪੰਜਾਬ ਸਰਕਾਰ ਦੇ ਵੱਲੋਂ ਕਿਹਾ ਗਿਆ ਸੀ ਇਹਨਾਂ ਚਾਰਾਂ ਤਤਕਾਲੀ ਅਫਸਰਾਂ ਨੂੰ ਨੋਟਿਸ ਭੇਜ ਦਿੱਤਾ ਹੈ ਔਰ ਕਾਰਨ ਦੱਸੋ ਨੋਟਿਸ ਭੇਜਿਆ ਗਿਆ। ਪਰ ਦੂਜੇ ਪਾਸੇ ਹਾਈ ਕੋਰਟ ਨੇ ਪੁੱਛਿਆ ਕਿ ਹਜੇ ਤੱਕ ਤੁਸੀਂ ਸਿਰਫ ਨੋਟਿਸ ਭੇਜਿਆ, ਕਾਰਵਾਈ ਕਦੋਂ ਕਰੋਗੇ? ਤਾਂ ਫਿਰ ਪੰਜਾਬ ਸਰਕਾਰ ਨੇ ਕਿਹਾ ਕਿ ਜਦੋਂ ਇਹ ਮਾਮਲੇ ਦੇ ਵਿੱਚ ਨਾਮ ਸਾਹਮਣੇ ਆਏ ਤਾਂ ਨਾਲ ਦੀ ਨਾਲ ਅਸੀਂ ਜਿਹੜਾ ਇੰਸਟੈਂਟਲੀ ਅਸੀਂ ਇਹਨਾਂ ਚਾਰਾਂ ਅਫਸਰਾਂ ਨੂੰ ਕਾਰਨ ਦੱਸੋ ਨੋਟਿਸ ਭੇਜ ਦਿੱਤਾ ਸੀ। ਤੇ ਉਸ ਤੋਂ ਬਾਅਦ ਹਾਈ ਕੋਰਟ ਨੇ ਪੁੱਛਿਆ ਕਿ ਇਹ ਚਾਰ ਅਫਸਰ ਜਿਹੜੇ ਆ ਹੁਣ ਕਿੱਥੇ ਪੋਸਟਿੰਗ ਨੇ? ਤਾਂ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਬਾਅਦ ਪੰਜਾਬ ਸਰਕਾਰ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਗਲੀ ਸੁਣਵਾਈ ਦੇ ਵਿੱਚ ਜਿਹੜਾ ਇਸ ਤੋਂ ਵੱਧ ਵੀ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਏਗੀ ਇਹਨਾਂ ਅਫਸਰਾਂ ਨੂੰ ਲੈ ਕੇ। ਤਾਂ ਦੱਸ ਦਈਏ ਕਿ ਵੱਡੀ ਖਬਰ ਸਾਹਮਣੇ ਆ ਰਹੀ ਹੈ, ਲਾਰੈਂਸ ਬਿਸ਼ਨੋਈ ਦੀ ਇੰਟਰਵਿਊਆਂ, ਦੋ ਇੰਟਰਵਿਊਆਂ ਬੈਕ ਟੂ ਬੈਕ ਹੁੰਦੀਆਂ ਨੇ ਇੱਕ ਸਾਲ ਪਹਿਲਾਂ, ਤੇ ਉਸ ਤੋਂ ਬਾਅਦ ਇਹ ਮਾਮਲਾ ਦਬਿਆ ਜਾਂਦਾ ਤੇ ਬਾਅਦ ਦੇ ਵਿੱਚ ਮਾਮਲਾ ਜੋ ਦਬਦਾ ਤੇ ਫਿਰ ਸਿੱਟ ਬਣਾਈ ਜਾਂਦੀ ਹੈ ਹਾਈ ਕੋਰਟ ਦੇ ਵੱਲੋਂ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਬਣਾਈ ਗਈ ਸਿੱਟ ਨੇ ਕੋਈ ਨਤੀਜਾ ਨਹੀਂ ਕੱਢਿਆ ਸੀ। ਪਰ ਫਿਰ ਹਾਈ ਕੋਰਟ ਨੇ ਸਿੱਟ ਬਣਾਈ ਪ੍ਰਮੋਦ ਬਾਣ ਹੋਣਾ ਦੀ ਅਗਵਾਈ ਦੇ ਵਿੱਚ, ਤੇ ਉਸ ਸਮੇਂ ਸੁਣਵਾਈ ਦੌਰਾਨ ਜੇਲ੍ਹਾਂ ਦੇ DGP Arunpal ਹੋਣਾ ਨੂੰ ਵੀ ਜਿਹੜਾ ਖਰੀਆਂ ਖਰੀਆਂ ਸੁਣਨੀਆਂ ਪਈਆਂ ਸੀ ਹਾਈ ਕੋਰਟ ਦੇ ਵੱਲੋਂ। ਤਾਂ ਦੱਸ ਦਈਏ ਕਿ ਹੁਣ ਲਾਰੈਂਸ ਦੀ ਇੰਟਰਵਿਊ ਮਾਮਲੇ ਦੇ ਵਿੱਚ ਕਈ ਵੱਡੇ ਅਫਸਰ ਰਡਾਰ ਦੇ ਉੱਪਰ ਨੇ। ਪੰਜਾਬ ਸਰਕਾਰ ਨੇ ਹਾਈ ਕੋਰਟ ਦੇ ਵਿੱਚ ਦਾਖਲ ਕੀਤਾ ਆਪਣਾ ਜਵਾਬ ਤੇ ਕਿਹਾ ਕਿ ਤਤਕਾਲੀ ਅਫਸਰਾਂ ਨੂੰ ਜਿਹੜਾ ਕਾਰਨ ਦੱਸੋ ਨੋਟਿਸ ਭੇਜਿਆ, ਸ਼ੋਅ ਕਾਜ਼ ਨੋਟਿਸ ਜਿਹੜਾ ਭੇਜਿਆ ਗਿਆ ਤਤਕਾਲੀ ਅਫਸਰ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਉਸ ਸਮੇਂ ਜਦੋਂ ਤਤਕਾਲੀ ਅਫਸਰ ਕੌਣ ਸੀ? ਵਿਵੇਕਸ਼ੀਲ ਸੋਨੀ ਮੋਹਾਲੀ ਦੇ SSP ਸੀ, ਜੋ ਅੱਜ ਮੋਗਾ ਦੇ ਵਿੱਚ SSP ਨੇ। ਤੇ ਦੂਜੇ ਪਾਸੇ ਸ਼ਿਵ ਕੁਮਾਰ CIA incharge ਸੀ ਉਸ ਸਮੇਂ। ਸ਼ਿਵ ਕੁਮਾਰ ਹਾਲਾਂਕਿ ਰਿਟਾਇਰ ਵੀ ਹੋ ਗਿਆ ਸੀ, ਪਰ ਫਿਰ ਵੀ ਉਸ ਨੂੰ 1 ਸਾਲ ਦੀ ਐਕਸਟੈਂਸ਼ਨ ਦਿੱਤੀ ਗਈ। ਹੁਣ ਤੁਸੀਂ ਆਪ ਹਿਸਾਬ ਲਾ ਲਓ ਕਿ CIA incharge ਨੂੰ ਐਕਸਟੈਂਸ਼ਨ ਦੇਣੀ, ਉਹ ਵੀ ਜਦੋਂ ਬੇਰੁਜ਼ਗਾਰੀ ਦੇ ਨਾਲ ਲੋਕ ਚੀਕ ਰਹੇ ਨੇ, ਰੌਲਾ ਪਾ ਰਹੇ ਨੇ। ਲੋਕ ਕਹਿੰਦੇ ਸਾਨੂੰ, ਨੌਜਵਾਨ ਕਹਿੰਦੇ ਸਾਨੂੰ ਨੌਕਰੀਆਂ ਨਹੀਂ ਮਿਲਦੀਆਂ, ਪਰ ਇੱਥੇ ਤਾਂ ਬਜ਼ੁਰਗਾਂ ਨੂੰ ਵੀ ਜਿਹੜਾ ਦੁਬਾਰੇ ਦੁਬਾਰੇ ਐਕਸਟੈਂਸ਼ਨ ਦੇ ਕੇ ਨੌਕਰੀਆਂ ਕਰਾਈਆਂ ਜਾ ਰਹੀਆਂ। ਹੁਣ ਤੁਸੀਂ ਆਪ ਸੋਚੋ ਕਿ ਕਿਹੜਾ ਫਾਇਦਾ ਉਸਨੇ ਕੀਤਾ ਹੋਊਗਾ ਪੁਲਿਸ ਡਿਪਾਰਟਮੈਂਟ ਦਾ, ਜਿਹਦੇ ਕਰਕੇ ਉਸਨੂੰ 1 ਸਾਲ ਦੀ ਐਕਸਟੈਂਸ਼ਨ ਦਿੱਤੀ ਗਈ। ਤਾਂ ਦੂਜੇ ਪਾਸੇ ਹੁਣ ਆ ਜਾਂਦੇ ਆ DSP Gursher Singh Sandhu ਹੋਣਾਂ ਦੇ ਉੱਪਰ, ਬੜੇ ਵਿਵਾਦਾਂ ਦੇ ਵਿੱਚ ਰਹਿੰਦੇ ਆ। ਵਿਵਾਦਤ DSP ਰਹੇ ਗੁਰਸ਼ੇਰ ਸਿੰਘ ਸੰਧੂ ਹੋਣਾਂ ਨੂੰ ਜਿਹੜਾ ਬਟਾਲੀਅਨ, ਅੰਮ੍ਰਿਤਸਰ ਦੀ ਬਟਾਲੀਅਨ ਦੇ ਵਿੱਚ ਭੇਜ ਦਿੱਤਾ ਗਿਆ ਸੀ, ਬਦਲੀ ਕਰ ਦਿੱਤੀ ਗਈ ਸੀ ਉਹਨਾਂ ਦੀ। ਪਰ ਦੱਸ ਦਈਏ ਕਿ ਉਹਨਾਂ ਦਾ ਵੀ ਨਾਮ ਆਇਆ ਇਸ ਇੰਟਰਵਿਊ ਮਾਮਲੇ ਦੇ ਵਿੱਚ। ਤੇ ਦੂਜੇ ਪਾਸੇ ਹੁਣ ਗੱਲ ਕਰ ਲੈਂਦੇ ਆ SP Amandeep Singh Brar. SP Amandeep Singh Brar ਉਸ ਸਮੇਂ ਖਰੜ ਦੇ ਵਿੱਚ, ਦੱਸ ਦਈਏ ਕਿ ਉਸ ਸਮੇਂ ਮੋਹਾਲੀ ਦੇ ਵਿੱਚ ਜਿਹੜਾ ਇਨਵੈਸਟੀਗੇਸ਼ਨ SP investigation ਸੀ ਤੇ ਹੁਣ ਉਹਨਾਂ ਨੂੰ ADCP Ludhiana ਲਗਾ ਦਿੱਤਾ ਗਿਆ। ਜੀ ਹਾਂ, ਦੱਸ ਦਈਏ ਕਿ ADCP investigation Ludhiana ਲਗਾ ਦਿੱਤਾ ਗਿਆ ਉਹਨਾਂ ਨੂੰ। ਤਾਂ ਹੁਣ ਜਿਹੜਾ ਇਹਨਾਂ ਚਾਰਾਂ ਅਫਸਰਾਂ ਦੇ ਵਿੱਚੋਂ ਕੋਈ ਵੀ ਅਫਸਰ ਇਸ ਵਕਤ ਨਾ ਮੋਹਾਲੀ ਹੈ ਨਾ ਖਰੜ ਹੈ, ਤਾਂ ਪੂਰੇ ਟਰਾਈ ਸਿਟੀ ਦੇ ਵਿੱਚੋਂ ਕੱਢ ਦਿੱਤਾ ਗਿਆ ਸੀ। ਪਹਿਲਾਂ ਹੀ ਜਦੋਂ ਨਾਮ ਆਉਣੇ ਸ਼ੁਰੂ ਹੋਏ ਸੀ, ਜਦੋਂ ਪਤਾ ਲੱਗਿਆ ਕਿ ਭਾਈ ਹੁਣ ਤਾਂ ਹਾਈ ਕੋਰਟ ਪੂਰੀ ਸਖਤੀ ਦਿਖਾਏਗਾ, ਹੁਣ ਨਹੀਂ ਬਖਸ਼ੇ ਜਾਣੇ, ਤਾਂ ਫਿਰ ਨਾਲ ਦੀ ਨਾਲ ਇਹਨਾਂ ਸਾਰਿਆਂ ਦੀ ਬਦਲੀ ਕਰ ਦਿੱਤੀ ਜਾਂਦੀ ਹੈ। ਤਾਂ ਦੱਸ ਦਈਏ ਕਿ ਇਹ ਵੀ ਗੱਲ ਜਿਹੜੀ ਹੈ ਹਾਈ ਕੋਰਟ ਦੇ ਵਿੱਚ ਕਹੀ ਗਈ ਹੈ, ਮਾਨਯੋਗ ਹਾਈ ਕੋਰਟ ਨੇ ਇਹ ਵੀ ਗੱਲ ਕਹੀ ਹੈ ਕਿ ਇਹਨਾਂ ਦੇ ਉੱਪਰ ਜਿਹੜਾ ਐਕਸ਼ਨ ਕਦੋਂ ਲਿਆ ਜਾਵੇਗਾ ਤੇ ਕੀ ਐਕਸ਼ਨ ਲਵੋਗੇ, ਕਿਉਂਕਿ FIR ਦੀਆਂ ਗੱਲਾਂ ਚੱਲੀਆਂ, ਚਰਚਾਵਾਂ ਚੱਲੀਆਂ, ਪਰ ਉਹ ਚਰਚਾ ਦਾ ਹਜੇ ਜਿਹੜਾ ਜ਼ਿਕਰ ਹਾਈ ਕੋਰਟ ਦੇ ਵਿੱਚ ਚਰਚਾ ਦਾ ਜ਼ਿਕਰ ਨਹੀਂ ਹੋਇਆ FIR ਬਾਰੇ। ਪਰ ਤੁਹਾਨੂੰ ਦੱਸ ਦਈਏ ਕਿ ਸ਼ੋਅ ਕਾਜ਼ ਨੋਟਿਸ ਇਹਨਾਂ ਚਾਰ ਅਫਸਰਾਂ ਨੂੰ ਭੇਜੇ ਗਏ ਨੇ, ਇਹ ਖੁਦ ਪੰਜਾਬ ਸਰਕਾਰ ਨੇ ਹਾਈ ਕੋਰਟ ਦੇ ਵਿੱਚ ਕਿਹਾ ਹੈਗਾ, ਮੰਨਿਆ ਹਾਈ ਕੋਰਟ ਦੇ ਵਿੱਚ। ਤਾਂ ਦੂਜੇ ਪਾਸੇ ਹਾਈ ਕੋਰਟ ਪਹਿਲੇ ਦਿਨ ਤੋਂ ਜਦੋਂ ਦੀ ਇਹ ਸਿੱਟ ਪ੍ਰਮੋਦ ਬਾਣ ਹੋਣਾਂ ਦੀ ਅਗਵਾਈ ਵਾਲੀ ਸਿੱਟ ਜਿਹੜੀ ਪੰਜਾਬ ਹਾਈ ਕੋਰਟ ਨੇ ਬਣਾਈ ਹੈ, ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਬਣਾਈ ਗਈ ਹੈ, ਤਾਂ ਉਸ ਸਮੇਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਪਹਿਲੇ ਦਿਨ ਤੋਂ ਇਹ ਗੱਲ ਕਹੀ ਸੀ ਕਿ ਇਸ ਮਾਮਲੇ ਦੇ ਵਿੱਚ ਸਾਨੂੰ ਇਹ ਨਹੀਂ ਕਿ ਕੋਈ ਕਾਂ ਟੰਗ ਕੇ ਛੱਡ ਦੋ, ਯਾਨੀ ਕਿ ਕੋਈ ਜਿਹੜਾ ਛੋਟਾ ਅਫਸਰ ਛੱਡ ਦੋ, ਕੋਈ ਸਕੇਪ ਗੋਟ ਬਣਾ ਦੋ, ਪਰ ਕਿਸੇ ਨੂੰ ਸਕੇਪ ਗੋਟ ਨਹੀਂ ਬਣਨ ਦੇਣਾ। ਇਸ ਦੇ ਵਿੱਚ ਵੱਡੇ ਅਫਸਰਾਂ ਦੇ ਉੱਪਰ ਜਿਹੜਾ ਕਾਰਵਾਈ ਹੋਣੀ ਚਾਹੀਦੀ ਹੈ, ਇਹ ਨਹੀਂ ਕਿ ਸਾਰਾ ਕੁਝ ਜਿਹੜਾ ਛੋਟੇ ਅਫਸਰਾਂ ਦੇ ਉੱਪਰ ਪਾ ਦਿਓ, ਕਿਉਂਕਿ ਅਮੂਮਨ ਤੌਰ ਤੇ ਅਜਿਹੀ ਹੁੰਦਾ ਜਦੋਂ ਪੁਲਿਸ ਦੇ ਆਪਣੇ ਵੱਡੇ ਅਫਸਰਾਂ ਦੇ ਉੱਪਰ ਗੱਲਬਾਤ ਆਉਂਦੀ ਹੈ ਤਾਂ ਫਿਰ ਜਿਹੜੀਆਂ ਮੋਨੋਪਲੀਆਂ, ਜਿਹੜੇ ਗੁੱਟ, ਜਿਹੜੇ ਇਹਨਾਂ ਦੇ ਗਰੁੱਪ ਬਣੇ ਹੁੰਦੇ ਨੇ, ਤਾਂ ਫਿਰ ਇਹ ਆਪਣੇ ਨਾ ਆਪਣੇ ਉੱਪਰ ਕੋਈ ਐਕਸ਼ਨ ਆਉਣ ਦਿੰਦੇ, ਨਾ ਆਪਣੇ ਸਾਥੀਆਂ ਦੇ ਉੱਪਰ ਐਕਸ਼ਨ ਆਉਣ ਦਿੰਦੇ ਆ। ਤਾਂ ਫਿਰ ਉਹਨਾਂ ਦੀ ਮਾਰ ਕੌਣ ਝੱਲਦਾ? ਉਹਨਾਂ ਦੀ ਮਾਰ ਕੋਈ ਝੱਲਦਾ, ਕੋਈ ਕਾਂਸਟੇਬਲ, ਕੋਈ ਹੈੱਡ ਕਾਂਸਟੇਬਲ, ਕੋਈ ASI rank ਦਾ, ਕੋਈ ਸਬ ਇੰਸਪੈਕਟਰ ਰੈਂਕ ਦਾ। ਤਾਂ ਇਹ ਗੱਲ ਹਾਈ ਕੋਰਟ ਨੇ ਸਿੱਧੇ ਤੌਰ ਤੇ ਕਹੀ ਸੀ ਕਿ ਭਾਈ ਇਸ ਮਾਮਲੇ ਦੇ ਵਿੱਚ ਕੋਈ ਸਕੇਪ ਗੋਟ ਨਹੀਂ ਬਣਨਾ ਚਾਹੀਦਾ, ਯਾਨੀ ਕਿ ਕੋਈ ਛੋਟੇ ਰੈਂਕ ਦਾ ਅਧਿਕਾਰੀ ਦੇ ਉੱਪਰ ਗਾਜ਼ ਨਹੀਂ ਡਿੱਗਣੀ ਚਾਹੀਦੀ। ਇਹ ਨਹੀਂ ਕਿ ਕੱਲ੍ਹ ਨੂੰ ਤੁਸੀਂ ਕਿਸੇ ਸਿਪਾਹੀ ਦੇ ਉੱਪਰ FIR ਕਰ ਦੋ ਤੇ ਵੱਡੇ ਅਫਸਰ ਬਚ ਜਾਣ। ਤਾਂ ਇਹ ਗੱਲ ਜਿਹੜੀ ਹਾਈ ਕੋਰਟ ਨੇ ਸਿੱਧੇ ਤੌਰ ਤੇ ਕਹੀ ਸੀ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਚਾਰ ਵੱਡੇ ਅਫਸਰਾਂ ਦੇ ਨਾਂ, SSP Mohali ਸੀ ਉਸ ਸਮੇਂ ਵਿਵੇਕਸ਼ੀਲ ਸੋਨੀ, SP investigation ਸੀ ਉਸ ਸਮੇਂ ਅਮਨਦੀਪ ਸਿੰਘ ਬਰਾੜ ਤੇ DSP ਸੀ ਉਸ ਸਮੇਂ ਗੁਰਸ਼ੇਰ ਸਿੰਘ ਸੰਧੂ ਤੇ CIA ਇੰਚਾਰਜ ਕੌਣ ਸੀ? ਸ਼ਿਵ ਕੁਮਾਰ, ਜਿਨ੍ਹਾਂ ਨੂੰ 1 ਸਾਲ ਦੀ ਐਕਸਟੈਂਸ਼ਨ ਦਿੱਤੀ ਗਈ ਹੈ। 1 ਸਾਲ ਦੀ ਐਕਸਟੈਂਸ਼ਨ ਦਿੱਤੀ ਗਈ ਹੈ ਪੰਜਾਬ ਪੁਲਿਸ ਦੇ ਵੱਲੋਂ ਤੇ ਉਹਨਾਂ ਦੀ ਵੀ ਬਦਲੀ ਨਾਲ ਦੀ ਨਾਲ ਕਰ ਦਿੱਤੀ ਗਈ ਸੀ। ਤੇ ਅੰਮ੍ਰਿਤਸਰ ਬਟਾਲੀਅਨ ਭੇਜਿਆ ਗਿਆ ਸੀ ਗੁਰਸ਼ੇਰ ਸਿੰਘ ਸੰਧੂ ਹੋਣਾਂ ਨੂੰ, ਉਹਨਾਂ ਦੀ ਬਦਲੀ ਵੀ ਕਰ ਦਿੱਤੀ ਗਈ ਸੀ। ਤੇ ਇਨਵੈਸਟੀਗੇਸ਼ਨ SP investigation Amandeep Singh Brar, ਜਿਨ੍ਹਾਂ ਨੂੰ ADCP Ludhiana ਭੇਜ ਦਿੱਤਾ ਗਿਆ ਸੀ। ਤੇ ਵਿਵੇਕਸ਼ੀਲ ਸੋਨੀ ਜੋ ਕਿ ਉਸ ਮੌਕੇ ਤਤਕਾਲੀ SSP ਸੀ ਮੋਹਾਲੀ ਦੇ, ਉਹਨਾਂ ਨੂੰ ਬਦਲ ਕੇ ਹੁਣ SSP Moga ਲਾਇਆ ਗਿਆ। ਹਾਲਾਂਕਿ ਉਸ ਤੋਂ ਬਾਅਦ ਰੋਪੜ ਵੀ ਵਿੱਚ ਦੀ ਭੇਜਿਆ ਗਿਆ ਸੀ, ਉੱਥੇ ਵੀ ਮਾਈਨਿੰਗ ਵਾਲਾ ਬੜਾ ਕਲੇਸ਼ ਜਿਹੜਾ ਛਿੜਿਆ ਸੀ, ਪਰ ਉਸ ਤੋਂ ਬਾਅਦ ਜਿਹੜਾ ਮੋਗਾ ਭੇਜ ਦਿੱਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਵੱਡਾ ਐਕਸ਼ਨ ਜਿਹੜਾ ਹਾਈ ਕੋਰਟ ਨੇ ਇੱਕ ਗੱਲ ਕਹੀ ਹੈ, ਹਾਈ ਕੋਰਟ ਪੂਰਾ ਸਖਤਾਈ ਦੇ ਨਾਲ ਜਿਹੜਾ ਪੇਸ਼ ਆ ਰਹੀ ਹੈ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਨੂੰ ਲੈ ਕੇ, ਜੋ ਕਿ ਬਹੁਤ ਵਧੀਆ ਗੱਲ ਵੀ ਹੈ ਨਿਆਂ ਪਸੰਦ ਲੋਕਾਂ ਦੇ ਲਈ, ਨਿਆਂ ਪਸੰਦ ਸੁਸਾਇਟੀ ਦੇ ਲਈ, ਲਾਅ ਐਂਡ ਆਰਡਰ ਨੂੰ ਮੰਨਣ ਵਾਲੀ ਸੁਸਾਇਟੀ ਦੇ ਲਈ ਜਿਹੜਾ ਇਹ ਹਾਈ ਕੋਰਟ ਦਾ ਇੱਕ ਕਹਿ ਸਕਦੇ ਹਾਂ ਕਿ ਵੱਡੀ ਗੱਲ ਆ ਹਾਈ ਕੋਰਟ ਦਾ ਸਖਤ ਹੋਣਾ ਇਸ ਮਾਮਲੇ ਦੇ ਵਿੱਚ। ਤਾਂ ਦੱਸ ਦਈਏ ਕਿ ਹੁਣ ਪੰਜਾਬ ਸਰਕਾਰ ਨੂੰ ਅਗਲੀ ਸੁਣਵਾਈ ਦੇ ਵਿੱਚ ਇਹਨਾਂ ਅਫਸਰਾਂ ਦੇ ਉੱਪਰ ਵੱਡੀ ਜਿਹੜੀ ਆ ਕੋਈ ਕਾਰਵਾਈ ਕਰਕੇ ਦਿਖਾਉਣੀ ਪਊਗੀ ਜੇ ਹਾਈ ਕੋਰਟ ਦੇ ਵਿੱਚ ਜਿਹੜਾ ਉੱਥੇ ਪੇਸ਼ ਹੋਣਾ, ਕਿਉਂਕਿ ਹਾਈ ਕੋਰਟ ਦੇ ਵੱਲੋਂ ਤਾਂ ਚੀਫ ਸੈਕਟਰੀ ਨੂੰ ਵੀ ਤਲਬ ਕਰ ਲਿਆ ਗਿਆ ਸੀ, DGP ਨੂੰ ਵੀ ਤਲਬ ਕਰ ਲਿਆ ਗਿਆ ਸੀ ਇਸ ਮਾਮਲੇ ਨੂੰ ਲੈ ਕੇ। ਤਾਂ ਦੱਸ ਦਈਏ ਕਿ ਹੁਣ ਇੱਕ ਵੱਡੀ ਖਬਰ ਲਾਰੈਂਸ ਬਿਸ਼ਨੋਈ ਇੰਟਰਵਿਊ ਮਾਮਲੇ ਦੇ ਵਿੱਚ ਜੋ ਸਾਰੇ ਲੋਕ, ਜੋ ਸਾਰੇ ਨਿਆਂ ਪਸੰਦ ਲੋਕ ਉਡੀਕ ਰਹੇ ਸੀ ਕਿ ਕਦੋਂ ਸਿੱਧੂ ਮੂਸੇਵਾਲੇ ਕੇਸ ਦੇ ਵਿੱਚ ਜੇ ਜਿਹੜਾ ਕੇਸ ਲਮਕਿਆ ਪਿਆ ਹੈਗਾ, ਜੇ ਉੱਥੇ ਫਾਸਟ ਟਰੈਕ ਕੋਰਟਾਂ ਬਣਾ ਕੇ ਨਹੀਂ ਕੁਝ ਕਰ ਸਕਦੇ ਤਾਂ ਫਿਰ ਇੰਟਰਵਿਊ ਮਾਮਲਿਆਂ ਦੇ ਵਿੱਚ ਤਾਂ ਕੁਝ ਕਰਨਾ ਚਾਹੀਦਾ, ਕਿਉਂਕਿ ਇਹ ਤਾਂ ਉਹ ਮਾਮਲੇ ਆ ਜਿਹੜੇ ਰਿਕਾਰਡ ਦੇ ਉੱਪਰ ਨੇ। ਜਦੋਂ ਕੋਈ ਕੈਦੀ ਤੁਹਾਡੇ ਕੋਲ ਆਉਂਦਾ ਤਾਂ ਫਿਰ ਉਹ ਸਾਰੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ ਹੁੰਦੀ ਹੈ।